ਦੋਸਤੋ, ਇੱਕ ਵਾਰੀ ਫੇਰ ਮੈਂ ਤਾਜ਼ਾ ਅਪਡੇਟ ਲੈ ਕੇ ਹਾਜ਼ਰ ਹੋ ਚੁੱਕਿਆ। ਇਸ ਸਮੇਂ ਰਾਤ ਦੇ ਦਸ ਵੱਜਣ ਵਾਲੇ ਨੇ। ਉਧਰੋਂ ਫਿਰੋਜ਼ਪੁਰ ਦੇ ਵਿੱਚ ਹਾਈ ਅਲਰਟ ਆ, ਫਿਰੋਜ਼ਪੁਰ ਵਿੱਚ ਪੂਰਨ ਤੌਰ ਤੇ ਬਲੈਕ ਆਊਟ ਔਰ ਫਿਰੋਜ਼ਪੁਰ ਦੀ ਤਾਜ਼ੀ ਅਪਡੇਟਸ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਫਿਰੋਜ਼ਪੁਰ ਦੇ ਪਿੰਡ ਖਾਈ ਪਿੰਡ ਖਾਈ ਦੇ ਵਿੱਚ ਡਰੋਨ ਡਿੱਗਣ ਦੇ ਨਾਲ ਇੱਕੋ ਘਰ ਨੂੰ ਇੱਕੋ ਘਰ ਦੇ ਤਿੰਨ ਜੀ ਬੁਰੀ ਤਰ੍ਹਾਂ ਦੇ ਨਾਲ ਅੱਗ ਨਾਲ ਝੁਲਸ ਗਏ, ਜ਼ਖਮੀ ਹੋ ਗਏ। ਤਸਵੀਰਾਂ ਇੰਨੀਆਂ ਦਰਦਨਾਕ ਨੇ ਕਿ ਮੈਂ ਤੁਹਾਨੂੰ ਦਿਖਾ ਵੀ ਨਹੀਂ ਸਕਦਾ। ਕਾਰਾਂ ਨੂੰ ਅੱਗ ਲੱਗ ਚੁੱਕੀ ਹੈ ਔਰ ਕਾਰਾਂ ਨੂੰ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਤੁਰੰਤ ਜ਼ਖਮੀਆਂ ਨੂੰ ਹਸਪਤਾਲ ਵਿੱਚ ਲਿਜਾਇਆ ਗਿਆ। ਇੱਕ ਵਾਰੀ ਫੇਰ ਤੁਹਾਨੂੰ ਦੱਸ ਦਈਏ ਕਿ ਫਿਰੋਜ਼ਪੁਰ ਦੇ ਪਿੰਡ ਖਾਈ ਦੇ ਵਿੱਚ ਡਰੋਨ ਡਿੱਗਿਆ ਔਰ ਇਹ ਬਾਰਡਰ ਦੇ ਬਿਲਕੁਲ ਨੇੜੇ ਦਾ ਇਲਾਕਾ ਹੈ ਪਿੰਡ ਖਾਈ, ਜਿੱਥੇ ਇਹ ਡਰੋਨ ਡਿੱਗਿਆ। ਔਰ ਸਭ ਤੋਂ ਵੱਡੀ ਗੱਲ, ਸਭ ਤੋਂ ਸਮ- ਸਮੱਸਿਆ ਸਾਨੂੰ ਕੀ ਆ ਰਹੀ ਹੈ ਕਿ ਸਾਡੇ ਜਿਹੜੇ ਲੋਕ ਨੇ ਉਹ ਤਮਾਸ਼ਬੀਨ ਤਮਾਸ਼ਾ ਦੇਖਦੇ ਹੋਏ ਇਹਨਾਂ ਲੋਕਾਂ ਨੂੰ, ਇਹਨਾਂ ਡਰੋਨਾਂ ਨੂੰ ਇਹ ਦੇਖਣ ਲੱਗ ਜਾਂਦੇ ਨੇ, ਵੀਡੀਓ ਬਣਾਉਣ ਲੱਗ ਜਾਂਦੇ ਨੇ, ਜਿਸ ਨੂੰ ਲੈ ਕੇ ਤੁਹਾਨੂੰ ਪਤਾ ਕਿ ਲਾਈਟ ਨੂੰ ਦੇਖ ਕੇ ਡਰੋਨ ਜਿਹੜਾ ਹੈ ਉਹ ਆਟੋਮੈਟਿਕਲੀ ਉੱਥੇ ਡਿੱਗ ਜਾਂਦਾ ਹੈ। ਲੇਕਿਨ ਇਹ ਹਾਦਸਾ ਫਿਰੋਜ਼ਪੁਰ ਦੇ ਪਿੰਡ ਖਾਈ ਦੇ ਵਿੱਚ ਪੇਸ਼ ਆਉਂਦਾ ਹੈ, ਜਿੱਥੇ ਤਿੰਨ ਇੱਕੋ ਪਰਿਵਾਰ ਦੇ ਤਿੰਨ ਜੀ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਜਾਂਦੇ ਨੇ, ਲਹੂ ਲਹਾਨ ਹੋ ਜਾਂਦੇ ਨੇ, ਖੂਨੋ ਖੂਨ ਹੋ ਜਾਂਦੇ ਨੇ। ਅ ਤਾਜ਼ਾ ਅਪਡੇਟਸ ਅਸੀਂ ਫਿਰੋਜ਼ਪੁਰ ਤੋਂ ਸਾਂਝੀ ਕਰ ਰਹੇ ਹਾਂ। ਮੈਂ ਲੋਕਾਂ ਅੱਗੇ ਬੇਨਤੀ ਕਰਦਾ ਕਿ ਇਸ ਨੂੰ ਤਮਾਸ਼ ਤਮਾਸ਼ਾ ਨਾ ਲਿਆ ਜਾਵੇ, ਕਿਉਂਕਿ ਇਹ ਡਰੋਨ ਜਿਹੜੇ ਨੇ ਇਹ ਬਰੂਦ ਨਾਲ ਭਰੇ ਹੁੰਦੇ ਨੇ, ਵਿਸਫੋਟਕ ਸਮੱਗਰੀ ਨਾਲ ਭਰੇ ਹੁੰਦੇ ਨੇ। ਇਹ ਲੋਕਾਂ ਨੂੰ ਮਾਰਨ ਵਾਸਤੇ ਹੀ ਪਾਕਿਸਤਾਨ ਭੇਜ ਰਿਹਾ। ਇਸ ਕਰਕੇ ਇਹਨਾਂ ਦੀਆਂ ਬਾਹਰ ਆ ਕੇ ਵੀਡੀਓ ਬਣਾਉਣ ਦੀਆਂ ਕੋਸ਼ਿਸ਼ਾਂ ਨਾ ਕਰਿਆ ਕਰੋ। ਅਕਸਰ ਸਾਡੇ ਕੋਲੇ ਵੀਡੀਓ ਨਸ਼ਰ ਹੋ ਰਹੇ ਨੇ, ਸਾਹਮਣੇ ਆ ਰਹੇ ਨੇ ਕਿ ਲੋਕ ਛੱਤਾਂ ਤੇ ਚੜ੍ਹ ਕੇ ਜਿਹੜੀਆਂ ਮਜ਼ਾਈਲਾਂ ਨੇ ਉਹਨਾਂ ਦੇ ਵੀਡੀਓ ਬਣਾਉਂਦੇ ਹੋਏ ਨਜ਼ਰ ਆ ਰਹੇ ਨੇ, ਇੱਕ ਦੂਜੇ ਨੂੰ ਕਹਿ ਰਹੇ ਨੇ ਕਿ ਮਜ਼ਾਈਲ ਗਈ, ਮਜ਼ਾਈਲ ਡਿੱਗ ਪਈ। ਇਦਾਂ ਨਾ ਕਰਿਆ ਕਰੋ। ਜਦੋਂ ਸਰਕਾਰ ਨੇ ਤੁਹਾਨੂੰ ਅਨਾਉਂਸਮੈਂਟ ਕਰ ਦਿੱਤੀ ਹੈ ਕਿ ਆਪਣੇ ਆਪਣੇ ਘਰਾਂ ਦੀਆਂ ਲਾਈਟਾਂ ਖਾਸ ਕਰਕੇ ਬਾਰਡਰ ਏਰੀਆ ਦੇ ਵਿੱਚ ਉੱਥੇ ਬੰਦ ਕਰਨ ਨੂੰ ਕਿਹਾ, ਤਾਂ ਫਿਰ ਲਾਈਟਾਂ ਬੰਦ ਕਰਕੇ ਘਰੇ ਸੌਂ ਜਾਓ, ਕਿਉਂਕਿ ਜਿੱਥੇ ਹੀ ਲਾਈਟ ਚੱਲੇਗੀ ਉੱਥੇ ਹੀ ਇਹ ਡਰੋਨ ਮਿਜ਼ਾਈਲ ਡਿੱਗੇਗੀ। ਇਹ ਗੱਲ ਯਾਦ ਰੱਖਿਓ। ਤਾਜ਼ਾ ਅਪਡੇਟਸ ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ ਫਿਰੋਜ਼ਪੁਰ ਤੋਂ ਪਿੰਡ ਖਾਈ ਦਾ। ਤਸਵੀਰਾਂ ਇੰਨੀਆਂ ਖਤਰਨਾਕ ਨੇ, ਇੰਨੀਆਂ ਡਰਾਵਣੀਆਂ ਨੇ, ਇੰਨੀਆਂ ਖੌਫਨਾਕ ਨੇ ਕਿ ਮੈਂ ਤੁਹਾਡੇ ਨਾਲ ਸਾਂਝੀਆਂ ਨਹੀਂ ਕਰ ਸਕਦਾ, ਕਿਉਂਕਿ ਬਲਰ ਕਰਕੇ ਮੈਨੂੰ ਚਲਾਉਣੀਆਂ ਪੈ ਰਹੀਆਂ ਨੇ। ਕਿਸ ਤਰੀਕੇ ਦੇ ਨਾਲ ਇੱਕ ਕਿਸਾਨ ਦੇ ਕੱਪੜੇ ਤੱਕ ਉਡਾ ਦਿੱਤੇ ਗਏ, ਬਿਲਕੁਲ ਨੰਗਨ ਹਾਲਤ ਵਿੱਚ ਉਹ ਅ, ਉਸ ਬਰੂਦ ਨੇ ਕਰ ਦਿੱਤਾ ਹੈ, ਕੱਪੜੇ ਮੱਚ ਚੁੱਕੇ ਨੇ ਔਰ ਜ਼ਖਮੀ ਹਾਲਤ ਵਿੱਚ ਖੂਨੋਂ ਖੂਨ ਇਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ। ਹਾਲਾਂਕਿ ਡਰੋਨ ਡਿੱਗਣ ਦੇ ਨਾਲ ਘਰ ਨੂੰ ਘਰ ਵਿੱਚ ਖੜੀਆਂ ਕਾਰਾਂ ਨੂੰ ਅੱਗ ਲੱਗ ਗਈ, ਘਰ ਵਿੱਚ ਹੋਰ ਸਾਜੋ ਸਮਾਨ ਹੈ ਉਹਨੂੰ ਅੱਗ ਲੱਗ ਗਈ ਤੇ ਬੜੀ ਮੁਸ਼ਕਲ ਦੇ ਨਾਲ ਇਹਨਾਂ ਨੇ ਪਾਈਪਾਂ ਦੇ ਨਾਲ, ਪਾਣੀ ਦੇ ਨਾਲ, ਜਿਹੜੀਆਂ ਘਰੇਲੂ ਪਾਈਪਾਂ ਹੁੰਦੀਆਂ ਉਹਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ।
ਤਸਵੀਰਾਂ ਫਿਰੋਜ਼ਪੁਰ ਦੇ ਪਿੰਡ ਖਾਈ ਦੀਆਂ, ਜਿਹੜਾ ਕਿ ਬਾਰਡਰ ਦੇ ਬਿਲਕੁਲ ਨੇੜੇ ਹੈ। ਲੋਕ ਮਜ਼ਾਕ ਵਿੱਚ ਲੈ ਰਹੇ ਨੇ, ਇਹ ਜੰਗ ਲੱਗੀ ਹੋਈ ਹੈ, ਇਹ ਕਿਸੇ ਵਿਆਹ ਸਮਾਗਮ ਦਾ ਪ੍ਰੋਗਰਾਮ ਨਹੀਂ ਹੈ। ਇੱਕ ਵਾਰੀ ਤੁਹਾਨੂੰ ਫੇਰ ਦੱਸ ਦਈਏ ਕਿ ਤੁਸੀਂ ਇਸ ਤਰ੍ਹਾਂ ਤਮਾਸ਼ਬੀਨ ਹੋ ਕੇ ਛੱਤਾਂ ਤੇ ਚੜ੍ਹ ਕੇ ਡਰੋਨ ਦੇ ਮੋਬਾਈਲ ਦੇ ਰਾਹੀਂ ਵੀਡੀਓ ਬਣਾ ਕੇ ਵਾਇਰਲ ਕਰਦੇ ਫਿਰੋ। ਤਸਵੀਰਾਂ ਜਿਹੜੀਆਂ ਨੇ ਫਿਰੋਜ਼ਪੁਰ ਦੇ ਖਾਈ ਦੀਆਂ ਨੇ, ਜਿੱਥੇ ਡਰੋਨ ਡਿੱਗਿਆ ਔਰ ਡਰੋਨ ਦੇ ਨਾਲ ਇੱਕੋ ਪਰਿਵਾਰ ਦੇ ਤਿੰਨ ਜੀ ਝੁਲਸ ਚੁੱਕੇ ਨੇ। ਹਾਲਾਂਕਿ ਇਹਨਾਂ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ, ਲੇਕਿਨ ਫਿਰ ਵੀ ਖੂਨੋਂ ਖੂਨ ਹੋਏ, ਇੰਨੇ ਖੂਨੋਂ ਖੂਨ ਹੋ ਚੁੱਕੇ ਨੇ ਕਿ ਅਸੀਂ ਤੁਹਾਨੂੰ ਤਸਵੀਰਾਂ ਸਾਫ਼-ਸਾਫ਼ ਨਹੀਂ ਦਿਖਾ ਸਕਦੇ, ਬਲਰ ਕਰਨੀਆਂ ਪੈ ਰਹੀਆਂ ਸਾਨੂੰ ਤਸਵੀਰਾਂ। ਫਿਰੋਜ਼ਪੁਰ ਦੇ ਪਿੰਡ ਖਾਈ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਡਰੋਨ ਜਿਹੜਾ ਹੈ, ਇਹ ਡਰੋਨ ਬਰੂਦ ਨਾਲ ਭਰਿਆ ਹੁੰਦਾ ਹੈ, ਇਹ ਕੋਈ ਵਿਆਹ ਸ਼ਾਦੀ ਵਾਲਾ ਡਰੋਨ ਨਹੀਂ ਹੈ। ਤੁਸੀਂ ਇਹਨੂੰ ਤਮਾ ਤਮਾਸ਼ੇ ਦੇ ਰੂਪ ਦੇ ਵਿੱਚ ਨਾ ਲਓ ਕਿਰਪਾ ਕਰਕੇ। ਸੋ ਮੇਰੀ ਇਹੀ ਤਾਕੀਦ ਹੈ, ਮੇਰੀ ਇਹੀ ਬੇਨਤੀ ਹੈ ਕਿ ਜੇ ਤੁਹਾਨੂੰ ਕੋਈ ਇਸ ਤਰ੍ਹਾਂ ਦੀ ਐਕਟੀਵਿਟੀ ਨਜ਼ਰ ਆਉਂਦੀ ਹੈ ਤਾਂ ਆਪਣੀਆਂ ਲਾਈਟਾਂ ਬੰਦ ਕਰਕੇ ਘਰਾਂ ਦੇ ਵਿੱਚ ਚੁੱਪਚਾਪ ਬੈਠ ਜਾਓ। ਫਿਰੋਜ਼ਪੁਰ ਤੋਂ ਪਿੰਡ ਖਾਈ, ਜਿਹੜਾ ਕਿ ਬਾਰਡਰ ਦੇ ਬਿਲਕੁਲ ਨੇੜੇ ਦਾ ਪਿੰਡ ਹੈ, ਜਿੱਥੇ ਖਤਰਾ ਬਣਿਆ, ਕਿਸੇ ਵੇਲੇ ਵੀ ਮਿਜ਼ਾਈਲ ਡਿੱਗ ਸਕਦੀ ਹੈ, ਕਿਸੇ ਵੇਲੇ ਵੀ ਡਰੋਨ ਨਾਲ ਹਮਲਾ ਹੋ ਸਕਦਾ ਹੈ, ਉਸੇ ਜਗ੍ਹਾ ਤੇ ਇਹ ਹਾਦਸਾ ਵਾਪਰਿਆ। ਪਾਕਿਸਤਾਨ ਆਪਣੀਆਂ ਨਾਪਾਕ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ, ਹਵਾਈ ਖੇਤਰ ਦੀ ਉਲੰਘਣਾ ਕਰ ਰਿਹਾ ਪਾਕਿਸਤਾਨ। ਉਧਰੋਂ ਦੂਜੇ ਪਾਸੇ ਨਾਲ ਨਾਲ ਪਠਾਨਕੋਟ ਵਿੱਚ ਵੀ ਹਮਲੇ ਸ਼ੁਰੂ ਕਰ ਦਿੱਤੇ, ਉੱਥੇ ਵੀ ਬਲੈਕ ਆਊਟ ਕਰ ਦਿੱਤਾ ਗਿਆ। ਗੁਰਦਾਸਪੁਰ, ਫਾਜ਼ਿਲਕਾ, ਪਠਾਨਕੋਟ ਤੇ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਸਰਕਾਰ ਵੱਲੋਂ ਸਾਰੀ ਰਾਤ ਦਾ ਬਲੈਕ ਆਊਟ ਕੀਤਾ ਗਿਆ ਹੈ। ਸੋ ਇੱਕ ਵਾਰੀ ਫੇਰ ਤੁਹਾਡੇ ਨਾਲ ਖਬਰ ਸਾਂਝੀ ਕਰ ਦਈਏ ਕਿ ਫਿਰੋਜ਼ਪੁਰ ਦੇ ਪਿੰਡ ਖਾਈ, ਜਿਹੜਾ ਕਿ ਬਾਰਡਰ ਦੇ ਬਿਲਕੁਲ ਨੇੜੇ ਹੈ, ਉੱਥੇ ਡਰੋਨ ਡਿੱਗਣ ਦੇ ਨਾਲ ਘਰ ਨੂੰ ਅੱਗ ਲੱਗ ਗਈ। ਤਿੰਨ ਇੱਕੋ ਪਰਿਵਾਰ ਦੇ ਤਿੰਨ ਜੀ ਬੁਰੀ ਤਰ੍ਹਾਂ ਦੇ ਨਾਲ ਝੁਲਸ ਗਏ, ਗੱਡੀਆਂ ਨੂੰ ਲੱਗ ਚੁੱਕੀ ਹੈ ਅੱਗ। ਸੋ ਇੱਕ ਵਾਰੀ ਫੇਰ ਅਸੀਂ ਬੇਨਤੀ ਕਰਦੇ ਹਾਂ ਆਪਣੇ ਟੀਵੀ ਚੈਨਲ ਦੇ ਮਾਧਿਅਮ ਦੇ ਰਾਹੀਂ, ਤਮਾਸ਼ਾ ਨਾ ਕਰੋ, ਤਮਾਸ਼ਬੀਨ ਨਾ ਬਣੋ, ਆਪਣੇ ਮੋਬਾਈਲਾਂ ਦੇ ਨਾਲ ਇਹਨਾਂ ਡਰੋਨਾਂ ਦੀਆਂ ਵੀਡੀਓ ਨਾ ਬਣਾਓ। ਜੇ ਸਰਕਾਰ ਨੇ ਕਿਹਾ ਕਿ ਲਾਈਟਾਂ ਬੰਦ ਕਰਕੇ ਘਰੇ ਬੈਠੋ ਤਾਂ ਘਰੇ ਬੈਠ ਜਾਓ, ਲਾਈਟਾਂ ਬੰਦ ਕਰ ਦਿਓ। ਤੁਸੀਂ ਲਾਈਟਾਂ ਨਹੀਂ ਬੰਦ ਕਰ ਰਹੇ, ਇਸੇ ਕਰਕੇ ਡਰੋਨ ਦਾ ਹਮਲਾ ਹੋਇਆ। ਕਿਤੇ ਨਾ ਕਿਤੇ ਪਰਿਵਾਰ ਜ਼ਿੰਮੇਵਾਰ, ਕਿਉਂਕਿ ਸਰਕਾਰ ਦੀਆਂ ਗਾਈਡਲਾਈਨਸ ਉਹਨਾਂ ਨੇ ਫੋਲੋ ਨਹੀਂ ਕੀਤੀਆਂ। ਤਾਜ਼ਾ ਅਪਡੇਟਸ ਫਿਰੋਜ਼ਪੁਰ ਦਾ, ਜਿੱਥੇ ਪਿੰਡ ਖਾਈ ਜਿਹੜਾ ਕਿ ਬਾਰਡਰ ਦੇ ਬਿਲਕੁਲ ਨੇੜੇ ਆ, ਉੱਥੇ ਡਰੋਨ ਡਿੱਗਿਆ ਘਰ ਦੇ ਉੱਪਰ, ਤਿੰਨ ਜੀ ਜ਼ਖਮੀ ਹੋਏ ਨੇ ਔਰ ਗੱਡੀਆਂ ਨੂੰ ਅੱਗ ਜਿਹੜੀ ਹੈ ਉਹ ਲੱਗ ਚੁੱਕੀ ਹੈ। ਹੁਣ ਤੱਕ ਦੀ ਤਾਜ਼ਾ ਅਪਡੇਟਸ, ਇਸ ਸਮੇਂ ਰਾਤ ਦੇ ਦਸ ਵੱਜ ਕੇ ਵੀਹ ਮਿੰਟ ਤੇ ਵੀਹ ਮਿੰਟ ਹੋ ਚੁੱਕੇ ਨੇ ਔਰ ਸਟੂਡੀਓ ਦੇ ਵਿੱਚੋਂ ਇਸ ਸਮੇਂ ਲਾਈਵ ਤੁਹਾਡੇ ਨਾਲ ਇਹ ਜਿਹੜੀ ਚਰਚਾ ਹੈ, ਜਿਹੜੀ ਇਹ ਲੇਟੈਸਟ ਅਪਡੇਟ ਹੈ, ਮੈਂ ਉਹ ਸਾਂਝਾ ਕਰ ਰਿਹਾ।